हर तरफ आज रहमत की बरसात है।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਸਵੇਰ ਦਾ ਟਾਈਮ ਹੈ 4 ਵਜੇ ਤੇ ਅੱਜ ਅਸੀਂ ਫੇਰ ਯਾਤਰਾ ਤੇ ਜਾ ਰਹੇ ਹਾਂਗੇ, ਬਾਕਰਪੁਰ ਜਾ ਰਹੇ ਸੀਗੇ। ਤੇ ਚਲੋ, ਪਹਿਲਾਂ ਵੀ ਅਸੀਂ ਗਏ ਸੀਗੇ ਬਾਕਰਪੁਰ ਤੇ ਹੁਣ ਦੂਸਰੀ ਵਾਰ ਯਾਤਰਾ ਸਾਡੀ ਬਾਕਰਪੁਰ ਦੀ ਤੇ ਅੱਜ ਜਾ ਰਹੇ ਹਾਂ ਫਿਰ। ਬਹੁਤ ਦਿਨ ਹੋ ਗਏ ਕਹਿੰਦਿਆਂ ਨੂੰ, ਅੱਜ ਜਾਵਾਂਗੇ, ਅੱਜ ਜਾਵਾਂਗੇ, ਅੱਜ ਟਾਈਮ, ਬਸ ਅੱਜ ਟਾਈਮ ਲੱਗਿਆ ਜੀ, ਹਾਂ ਚਲੋ ਚੱਲੀਏ। ਹੁਣ ਆ ਗਏ ਸੀ ਅਸੀਂ ਫੌਜੀ ਢਾਬੇ ਤੇ, ਤੇ ਰੋਟੀ ਖਾਵਾਂਗੇ, ਚਾਹ ਪੀਵਾਂਗੇ, ਫਿਰ ਦੁਬਾਰੇ ਤੁਰਾਂਗੇ। ਘਰਾਂ 'ਚ ਆ ਗਏ ਸੀ ਜੀ ਆਪਾਂ। ਹੁਣ ਉੱਥੇ ਬੱਸ ਸਟੈਂਡ 'ਚ ਦੇਖਾਂਗੇ, ਬੈਠਾਂਗੇ ਕਿਤੇ, ਰੈਸਟ ਕਰਾਂਗੇ 15-20 ਮਿੰਟ, ਫਿਰ ਤੁਰਾਂਗੇ। ਬੱਸ ਸਟੈਂਡ 'ਚ ਆ ਗਏ ਸੀ। ਘਰਾਚੋਂ ਬੱਸ ਸਟੈਂਡ। ਇੱਥੇ ਬੈਠ ਕੇ ਕਰਦੇ ਹਾਂ ਜੀ ਰੈਸਟ, 15-20 ਮਿੰਟ ਰੈਸਟ ਕਰਾਂਗੇ, ਫਿਰ ਤੁਰਾਂਗੇ। ਤੁਸੀਂ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਦੂਸਰਾ ਦਿਨ ਚੜ੍ਹ ਗਿਆ ਜੀ ਸਾਡਾ ਤੇ ਅਸੀਂ ਰਾਤ ਗੁਰੂ ਘਰ ਰੁਕ ਗਏ ਸੀਗੇ। ਬਹੁਤ ਵਧੀਆ ਨੇ ਇੱਥੇ ਬਾਬਾ ਜੀ, ਬਹੁਤ ਜ਼ਿਆਦਾ ਵਧੀਆ ਸੇਵਾ ਕੀਤੀ, ਵਧੀਆ, ਬਹੁਤ ਵਧੀਆ ਸੀ, ਵਧੀਆ ਰਹੇ, ਕਮਰਾ ਦਿੱਤਾ ਬਾਬਾ ਜੀ ਨੇ, ਬਹੁਤ ਵਧੀਆ ਰਹੇ। ਦੇਖੋ ਗੁਰੂ ਘਰ, ਹੁਣ ਅਸੀਂ ਜਾ ਰਹੇ ਸੀਗੇ, ਠੀਕ ਹੈ ਜੀ, ਬਾਹਰ ਨੂੰ। ਹੁਣ ਅਸੀਂ ਤੁਰਦੇ ਹਾਂ, ਦੂਸਰਾ ਦਿਨ ਹੈ ਸਾਡਾ। ਸੂਰਜ ਵੀ ਚੜ੍ਹ ਗਿਆ, ਅਸੀਂ ਤਾਂ ਲੇਟ ਹੋ ਗਏ। ਅਸੀਂ ਜੀ ਗੁਰੂ ਘਰ। ਅੱਜ ਸੂਰਜ ਜ਼ਿਆਦਾ ਹੀ ਨਹੀਂ ਪੈਂਦਾ ਹੈਗਾ ਉੱਤੇ, ਸੇਕ ਲੱਗ ਰਿਹਾ ਸੀ ਸੁਬਹ ਸੁਬਹ। ਦੇਖੋ ਜੀ, ਬਹੁਤ ਜ਼ਿਆਦਾ ਧੁੱਪ ਪੈ ਰਹੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਦੇਖਦੇ ਹਾਂ ਅੱਗੇ ਗੁਰੂ ਪਰਮੇਸ਼ਰ ਦਵਾਰ ਜਾ ਕੇ ਰੈਸਟ ਕਰਾਂਗੇ 2-3 ਘੰਟੇ। ਪਹੁੰਚ ਗਏ ਸੀ ਜੀ ਆਪਾਂ ਪਰਮੇਸ਼ਰ ਦਵਾਰ ਗੁਰੂ ਘਰ। ਹੁਣ ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤੁਰਾਂਗੇ ਜੀ। ਕਰੋ ਗੁਰੂ ਘਰ ਦੇ ਦਰਸ਼ਨ। ਮੱਥਾ ਟੇਕ ਕੇ, ਲੰਗਰ ਛਕ ਕੇ ਫਿਰ ਤੁਰਾਂਗੇ। ਓਕੇ, ਥੋੜਾ ਰੈਸਟ ਕਰਾਂਗੇ।
ਜੋੜਾ ਘਰ 'ਚ ਜੁੱਤੇ ਜਮ੍ਹਾਂ ਕਰਾਉਣੇ ਆ। ਚਲੋ ਅੰਦਰ ਦਰਬਾਰ ਦੇ ਦਰਸ਼ਨ ਕਰਵਾਈਏ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਅੰਦਰੋਂ ਵੀ। ਬਹੁਤ ਸੋਹਣਾ ਬਣਿਆ। ਹਾਂਜੀ, ਹੁਣ ਅਸੀਂ ਛਕ ਰਹੇ ਹਾਂ ਲੰਗਰ। ਹਾਂਜੀ, ਅਸੀਂ ਇੱਥੇ ਸਟੇ ਕਰ ਲਈ ਸੀਗੀ, ਫਿਰ ਅਸੀਂ ਇੱਥੇ ਹੀ ਰਹਿ ਗਏ ਸੀਗੇ। ਬਹੁਤ ਜ਼ਿਆਦਾ ਗਰਮੀ ਧੁੱਪ ਹੋਣ ਕਾਰਨ ਤੁਰਿਆ ਨਹੀਂ ਜਾ ਰਿਹਾ ਸੀਗਾ, ਪੈਰ ਵੀ ਬਹੁਤ ਜ਼ਿਆਦਾ ਦਰਦ ਹੋਣ ਲੱਗ ਰਹੇ ਸੀਗੇ। ਇਸ ਲਈ ਅਸੀਂ ਸੋਚਿਆ ਵੀ ਸਾਡੇ ਕੋਲੇ ਦਿਨ ਹੈਗੇ ਨੇ ਹਜੇ, 3 ਦਿਨ ਪਏ ਨੇਗੇ, ਵੀ ਹੌਲੀ ਹੌਲੀ ਪਹੁੰਚਾਂਗੇ। ਤੇ ਅੱਜ ਅਸੀਂ ਇੱਥੇ ਹੀ ਰਹਾਂਗੇ, ਕੱਲ੍ਹ ਨੂੰ ਸਵੇਰੇ ਚੱਲਾਂਗੇ। ਫਿਰ ਕੱਲ੍ਹ ਨੂੰ ਰਹਾਂਗੇ ਦੁੱਖ ਨਿਵਾਰਨ ਗੁਰੂ ਸਾਹਿਬ। ਸਰਦੀਆਂ 'ਚ ਤਾਂ ਤੁਰਿਆ ਜਾਂਦਾ ਹੈਗਾ, ਗਰਮੀਆਂ 'ਚ ਥੋੜ੍ਹਾ ਔਖਾ ਹੋ ਜਾਂਦਾ ਹੈਗਾ। ਸਰਦੀਆਂ 'ਚ ਤਾਂ ਵਧੀਆ ਸੀ 3-4 ਦਿਨਾਂ 'ਚ, ਗਰਮੀਆਂ 'ਚ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈਗਾ ਤੁਰਨਾ। ਕੁਛ ਧੁੱਪ ਬਾਹਲੀ ਜ਼ਿਆਦਾ ਹੋ ਜਾਂਦੀ ਹੈ, ਫਿਰ ਗਰਮੀ, ਤੁਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਪਹਿਲਾਂ ਸੋਚਿਆ ਸੀ ਵੀ ਚਲੋ ਕੋਈ ਨਾ, 3 ਘੰਟੇ ਰਹਾਂਗੇ, 3 ਘੰਟੇ ਤੋਂ ਬਾਅਦ ਆਰਾਮ ਕਰਕੇ, ਰੈਸਟ ਕਰਕੇ ਫਿਰ ਅਸੀਂ ਦੁਬਾਰੇ ਚੱਲਾਂਗੇ। ਫਿਰ ਸੋਚਿਆ ਵੀ ਇੱਥੇ ਰਹਿ ਜਾਂਦੇ ਹਾਂ, ਇੱਥੇ ਰਹਿ ਕੇ ਫਿਰ ਉਸ ਤੋਂ ਬਾਅਦ ਕੱਲ੍ਹ ਨੂੰ ਚੱਲਾਂਗੇ। ਤੁਰਿਆ ਨਹੀਂ ਜਾ ਰਿਹਾ ਸੀ ਅੱਜ, ਥੋੜ੍ਹੀ ਅੱਜ ਦਾ ਦਿਨ ਰੈਸਟ ਕਰਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਕੱਲ੍ਹ ਨੂੰ।